ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਮਿਲਦੇ ਹਾਂ ਇੱਕ ਛੋਟੇ ਜਿਹੇ ਬਲੌਗ ਦੇ ਨਾਲ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਸ਼ਾਮ ਨੂੰ ਆਪਾਂ ਘੋੜੀਆਂ ਨੂੰ ਤੇਲ ਦਿੰਨੇ ਆ ਹਨਾ, ਤੇ ਗਰਮੀ ਦੇ ਵਿੱਚ ਜਿਹੜਾ ਤੇਲ ਇਹਨਾਂ ਨੂੰ ਬਹੁਤ ਜ਼ਰੂਰੀ ਹੁੰਦਾ। ਮਤਲਬ ਜਦੋਂ ਆਪਾਂ ਪਾਈਆ ਕੁ ਤੇਲ ਆਪਾਂ ਜਿਹੜਾ ਇੱਕ ਘੋੜੀ ਨੂੰ ਡੇਲੀ ਦੇ ਸਕਦੇ ਹਾਂ, ਤੇ ਜੇ ਤਾਂ ਆਪਾਂ ਚਾਹੀਏ ਤਾਂ ਆਪਾਂ ਇਕੱਠਾ ਵੀ, ਮਤਲਬ ਅਲੱਗ-ਅਲੱਗ ਵੀ ਪਾ ਸਕਦੇ ਹਾਂ, ਪਰ ਆਪਾਂ ਜਿਹੜਾ ਹੈਗਾ ਮੈਂ ਤਾਂ ਐਂ ਪਾਉਣੀ ਆ ਕਿ ਸਾਰੀਆਂ ਘੋੜੀਆਂ ਦਾ ਚੌਕਰ ਵੀ ਇੱਕ ਬੱਠਲ 'ਚ ਪਾ ਲਿਆ ਤੇ ਇਹਦੇ ਵਿੱਚ ਹੀ ਜਿਹੜਾ ਤੇਲ ਆ ਉਹ ਇਕੱਠਾ ਹੀ ਮਿਕਸ ਕਰ ਦੂੰਗੀ, ਤੇ ਜਿਹੜਾ ਇਹਦੇ ਵਿੱਚ ਆਪਣਾ ਟਾਈਮ ਹੈ ਉਹ ਵੀ ਬਚੂਗਾ ਤੇ ਜਿਹੜੇ ਗੇੜੇ ਆ ਉਹ ਵੀ ਘੱਟ ਲੱਗਣੇ ਆ। ਤੇਲ ਆਪਾਂ ਇਕੱਠਾ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਜਿੰਨਾ ਵੀ ਇਹਨਾਂ ਦਾ ਹਿੱਸਾ ਬਹਿੰਦਾ ਆਇਆ ਇਹਨਾਂ ਨੂੰ ਸਾਰੀਆਂ ਘੋੜੀਆਂ ਨੂੰ, ਪੰਜ ਘੋੜੀਆਂ ਆਪਣੇ, ਪੰਜਾਂ ਨੂੰ ਆਪਾਂ ਇੱਕ ਇੱਕ ਡੇਢ ਡੇਢ ਬੁੱਕ ਜਿਹੜਾ ਇਹ ਦੇ ਸਕਦੇ ਹਾਂ। ਨਾਲੇ ਤਾਂ ਤੇਲ ਬਰਾਬਰ ਮਾਤਰਾ 'ਚ ਹੋ ਜੂ ਤੇ ਨਾਲੇ ਚੌਕਰ ਸਾਰਿਆਂ ਨੂੰ ਇੱਕੋ ਜਿਹਾ ਪੈ ਜੂਗਾ ਤੇ ਆਪਣਾ ਜਿਹੜਾ ਕੰਮ ਆ ਉਹ ਵੀ ਛੇਤੀ ਮੁੱਕ ਜੂ। ਤੇ ਤੇਲ ਆਪਾਂ ਦੇਣ ਵੇਲੇ ਖਾਸ ਧਿਆਨ ਆ ਜਿਹੜਾ ਉਹ ਰੱਖਣਾ ਹੁੰਦਾ ਕਿ ਜਦੋਂ ਆਪਾਂ ਇਹਨਾਂ ਨੂੰ ਪੱਠੇ ਪੁੱਠੇ ਖਾਣ ਤੋਂ ਬਾਅਦ ਘੰਟਾ 2 ਘੰਟੇ ਮਤਲਬ ਪਾਣੀ ਪਿਆ ਦਿੰਨੇ ਆ। ਪਾਣੀ ਪਿਆਉਣ ਤੋਂ ਬਾਅਦ ਫਿਰ ਆਪਾਂ ਜਿਹੜਾ ਇਹਨਾਂ ਨੂੰ ਤੇਲ ਦੇਣਾ। ਤੇਲ ਤੋਂ ਬਾਅਦ ਜਿਹੜਾ ਆਪਾਂ ਪਾਣੀ ਨਹੀਂ ਇਹਨਾਂ ਨੂੰ ਬਿਲਕੁਲ ਵੀ ਪਿਆਉਣਾ। ਤੇ ਬਸ ਤੇਲ ਤੋਂ ਬਾਅਦ ਆਪਾਂ ਇਹਨੂੰ ਜਿਹੜੇ ਰਾਤ ਦੇ ਪੱਠੇ ਪਾਉਣੇ ਆ ਉਹੀ ਦੇਣੇ ਆ ਬਸ। ਹੁਣ ਆਪਾਂ ਪਾਣੀ ਪੂਣੀ ਪਿਆ ਕੇ ਤੇ ਇਹਨਾਂ ਨੇ ਘੰਟਾ ਕੁ ਕਰ ਲਿਆ ਆਰਾਮ, ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਤੇਲ ਹੈ ਉਹ ਵੰਡ ਕੇ ਇਕੱਠਾ ਹੀ ਬਸ ਐਂ ਪਾ ਦਾਂਗੇ ਹਿਸਾਬ ਦੇ ਨਾਲ ਵੀ ਇੱਕ ਇੱਕ ਬੁੱਕਾ ਜਿਹੜਾ ਇਹਨਾਂ ਨੂੰ ਆ ਜੇ ਤੇ ਬਰਾਬਰ ਮਾਤਰਾ 'ਚ ਹੀ ਹੋ ਜਾਊਗਾ ਤੇਲ। ਤੇ ਫਿਰ ਜਿਹੜਾ ਇਹਨਾਂ ਨੂੰ ਇਦੂੰ ਬਾਅਦ 'ਚ ਆਪਾਂ ਜਿਹੜਾ ਪਾਣੀ ਨਹੀਂ ਪਿਆਉਣਾ ਬਿਲਕੁਲ ਵੀ, ਤੇ ਬਸ ਆਪਾਂ ਇਹਨਾਂ ਨੂੰ ਮੁੜ ਕੇ ਅੰਦਰ ਕਰਕੇ ਤੇ ਜਿਹੜਾ ਰਾਤ ਦਾ ਮਤਲਬ ਇਹਨਾਂ ਨੂੰ ਖੁਰਾਕ ਜਿਹੜਾ ਆਪਾਂ ਇੱਕ ਇੱਕ ਧਾਮਾ ਪਾਉਣੇ ਆ ਚੌਕਰ ਤੇ ਇੱਕ ਧਾਮਾ ਖੁਰਾਕ ਦਾ, ਉਹ ਹੀ ਦੇਣਾ ਬਸ ਇਕੱਲਾ। ਜਾਂ ਜੇ ਆਪਾਂ ਪਾਣੀ ਪਿਆ ਦਾਂਗੇ ਉਹ ਮਤਲਬ ਜਿਹੜੇ ਚਾਂਸ ਹੈ ਖੰਘ ਵਗੈਰਾ ਜਾਨਵਰ ਨੂੰ ਜਿਹੜੀ ਹੋ ਜਾਂਦੀ ਆ, ਤੇ ਫਿਰ ਆਪਾਂ ਇਹ ਖਾਸ ਧਿਆਨ ਰੱਖਣਾ। ਤੇਲ ਜਿਹੜਾ ਹੁਣ ਇਹਨਾਂ ਨੂੰ ਇਹ ਵੰਡ ਕੇ ਆਪਾਂ ਬਰਾਬਰ ਮਾਤਰਾ 'ਚ ਪਾਤਾ। ਤੇ ਮਤਲਬ ਸਰਦੀ 'ਚ ਤਾਂ ਜਿਹੜਾ ਆਪਾਂ ਘਿਓ ਵੀ ਦੇ ਸਕਦੇ ਹਾਂ, ਚਲੋ ਦੇ ਤਾਂ ਗਰਮੀ 'ਚ ਵੀ ਸਕਦੇ ਹਾਂ, ਪਰ ਅਸੀਂ ਥੋੜ੍ਹਾ ਜਿਹਾ ਗਰਮੀ 'ਚ ਜਿਹੜਾ ਘਿਓ ਇਹਨਾਂ ਨੂੰ ਨਹੀਂ ਦਿੰਦੇ, ਤੇ ਸਰਦੀ 'ਚ ਆਪਾਂ ਇਹਨਾਂ ਨੂੰ ਇੱਕ ਇੱਕ ਪੀਪਾ ਜਿਹੜਾ ਉਹ ਘਿਓ ਦਾ ਵੀ ਪਾਵਾਂਗੇ। ਤੇ ਹੁਣ ਆਪਾਂ ਜ਼ਿਆਦਾ ਗਰਮੀ ਹੋਣ ਕਰਕੇ ਜਿਹੜਾ ਇਕੱਲਾ ਤੇਲ ਹੀ ਪਾਵਾਂਗੇ।
ਲਓ ਜੀ, ਇਹ ਆਪਣੀ ਲਾਸਟ ਘੋੜੀ ਸੀ ਮਨਾਖੀ। ਆਪਣਾ ਜਿਹੜਾ ਹੁਣ ਤੇਲ ਹੈ, ਇਹ ਸਾਰੀਆਂ ਘੋੜੀਆਂ ਨੂੰ ਪੈ ਗਿਆ। ਹੁਣ 1 ਘੰਟੇ ਲਈ ਕਰਨਗੀਆਂ ਆਰਾਮ ਤੇ ਹਜਮ। ਉਦੋਂ ਬਾਅਦ ਜਿਹੜਾ ਆਪਾਂ ਇਹਨਾਂ ਨੂੰ ਰਾਤ ਦੀ ਡਾਈਟ ਦੇਣੀ ਆ, ਇੱਕ ਇੱਕ ਡੋਂਗਾ ਚੌਕਰ ਦਾ ਤੇ ਇੱਕ ਇੱਕ ਡੋਂਗਾ ਜਿਹੜੀ ਖੁਰਾਕ ਆਪਣੀ ਤਿਆਰ ਕਰੀ ਹੈ ਛੋਲੇ ਵਗੈਰਾ ਦੀ, ਉਹ ਪਾਵਾਂਗੇ ਦੋ ਦੋ ਰੁੱਗ ਤੂੜੀ ਦੇ ਪਾ ਕੇ। ਤੇ ਬਸ ਬਾਕੀ ਗੱਲ ਕਰਨੀ ਆ ਸੁਬਾਹ ਤੇ। ਹੋਰ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿ ਸਾਡਾ ਇਹ ਛੋਟਾ ਜਿਹਾ ਬਲੌਗ ਤੁਹਾਨੂੰ ਕਿਵੇਂ ਲੱਗਿਆ। ਧੰਨਵਾਦ ਜੀ।